ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mac boutique and homemade video channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਅੱਜ ਹਨਾ ਹੈਗੀ ਸੀ ਜੀ ਆਪਾਂ ਨੂੰ ਛੁੱਟੀ, ਤੇ ਆਪਾਂ ਨਾ ਮੰਮੀ ਨਾਲ ਹੈਲਪ, ਮੰਮਾ ਜੀ ਨਾਲ ਹੈਲਪ ਕਰਾਉਣੀ ਹੈਗੇ। shop ਤੇ ਸਾਰੇ ਕੱਪੜੇ ਇੱਧਰ ਉੱਧਰ ਖਿਲਰੇ ਹੋਏ ਸੀਗੇ ਤੇ ਕੋਈ ਸਮਾਨ ਮਿਲ ਨਹੀਂ ਰਿਹਾ ਸੀ। ਆਪਾਂ ਸਾਰਾ ਅੱਜ ਸੈੱਟ ਕਰਾਂਗੇ ਤੇ ਆਪਾਂ ਤੁਹਾਨੂੰ ਉਹਦਾ ਬਲੌਗ ਸ਼ੇਅਰ ਕਰਾਂਗੇ, ਤੇ ਤੁਸੀਂ ਸਾਰੀ ਵੀਡੀਓ ਦੇਖਿਓ ਤੇ ਉਹਨਾਂ ਵਿੱਚ ਦੱਸਿਓ ਕਿ ਤੁਹਾਨੂੰ ਜਿਹੜਾ ਸੂਟ ਪਸੰਦ ਆਊਗਾ ਅਸੀਂ ਉਹ ਤੁਹਾਡੇ ਵਾਸਤੇ ਰੱਖ ਦਾਂਗੇ। ਆਪਾਂ ਤੁਹਾਨੂੰ ਸੂਟ ਵੀ ਦਿਖਾਵਾਂਗੇ ਜੀ ਸਾਰੇ। ਪਿਕ ਲੈ ਲਓ। ਲਾਈਟ। ਦੇਖੋ ਜੀ, ਆਪਾਂ ਸਾਰੇ ਤਹਿ ਮਾਰਨੇ ਸ਼ੁਰੂ ਕਰ ਦਿੱਤੀਆਂ ਨੇਗੀਆਂ ਤੇ ਦੇਖੋ ਆਪਣੇ ਸਾਰੇ ਸੂਟ ਨੇਗੇ। ਬਹੁਤ ਸੋਹਣੇ ਸੋਹਣੇ ਵਰਕ ਕੀਤੇ ਹੋਏ ਨੇ ਜੀ ਤੇ ਇੱਧਰ ਵੀ ਨੇ ਜੀ। ਤੇ ਦੇਖੋ ਜੀ, ਇਹ ਆਪਣਾ ਵੈਲਵਟ ਦਾ ਸੂਟ ਹੈਗਾ, ਕਿੰਨਾ ਸੋਹਣਾ ਕਲਰ ਹੈ ਜੀ, ਇਹ ਜਾਮਣੀ ਜਿਹਾ ਕਲਰ ਹੈ। ਤੇ ਇਹ ਤੇ ਦੇਖੋ ਕਿੰਨਾ ਸੋਹਣਾ ਵਰਕ ਕੀਤਾ ਗਿਆ ਹੈਗਾ, ਸਾਰੇ ਤੇ ਵਰਕ ਹੈ ਜੀ ਇਹ ਤੇ।
ਬੰਦ ਕਰ।
ਤੇ ਹੁਣ ਜੀ ਆਪਣੇ ਸਾਰੇ ਵੈਲਵਟ ਦੇ ਸੂਟ ਆਪਾਂ ਇੱਥੇ ਧਰਾਂਗੇ ਤੇ ਇਹਨਾਂ ਵਿੱਚ ਦੇਖੋ ਬਹੁਤ ਸੋਹਣਾ ਸੋਹਣਾ ਵਰਕ ਕੀਤਾ ਗਿਆ ਹੈਗਾ। ਹਲਕਾ ਹਲਕਾ ਘੇਰੇ ਦਾ ਵਰਕ ਹੈ ਜੀ, ਹੈਂਡ ਵਰਕ ਹੈਗਾ, ਬਹੁਤ ਸੋਹਣਾ ਕੀਤਾ ਗਿਆ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕਾਲੇ ਕਰ ਦਿੰਨੇ ਆਂਗੇ। ਦੇਖੋ ਜੀ, ਹੁਣ ਆਪਾਂ ਸਾਰੇ ਸੂਟ ਜਿਹੜੇ ਆ ਚਿਣ ਦਿੱਤੇ ਹੈਗੇ, ਮਤਲਬ ਸਾਰੇ ਇੱਕ ਕੋਨੇ 'ਚ। ਤੇ ਆਏ ਆਪਣੇ ਸਾਰੇ ਵੈਲਵਟ ਦੇ ਸੂਟ ਨੇ ਜੀ। ਤੇ ਸਭ ਤੋਂ ਪਹਿਲਾਂ ਬਲੈਕ ਰੰਗ ਹੈ ਜੀ, ਫਿਰ ਜਾਮਣੀ ਹੈ, ਫਿਰ ਬਲੈਕ ਹੈ ਜੀ, ਫਿਰ ਇਹ ਸਕਿਨ ਜਿਹਾ ਨਵਾਂ ਜਿਹਾ ਕਲਰ ਹੈ ਜੀ, ਇਹ ਹਾਂ ਡਾਰਕ ਗ੍ਰੀਨ ਕਲਰ। ਤੇ ਇਹ ਆਪਣਾ ਆ ਗਿਆ ਜੀ ਬਰਾਊਨ ਜਿਹਾ ਕਲਰ। ਤੇ ਇਹ ਆਪਣਾ ਆ ਗਿਆ ਜੀ ਮੋਰ, ਮਤਲਬ ਡਾਰਕ ਹੀ ਕਲਰ ਮੰਨ ਲਓ ਤੁਸੀਂ, ਡਾਰਕ ਗ੍ਰੀਨ ਕਲਰ। ਇਹ ਇਹਦਾ ਇਹ ਇਹ ਇਹਦਾ ਦੁਪੱਟਾ ਹੈ ਜੀ।
ਤੇ ਹੁਣ ਆਪਾਂ ਇਹ ਸਾਰੇ ਸੂਟ ਜਿਹੜੇ ਚਿਣ ਦਿੱਤੇ ਆ, ਇਸ ਤੋਂ ਬਾਅਦ ਹੁਣ ਆਪਾਂ ਇੱਧਰ ਆਪਣੇ shop ਦਾ ਸਾਰਾ ਜਿਹੜਾ ਇਹ ਸਾਰਾ ਕੁਛ ਮਤਲਬ ਸੈੱਟ ਕਰਾਂਗੇ ਜੀ। ਮੰਮਾ ਜੀ, ਤੁਸੀਂ ਕਸਟਮਰ ਦਾ ਸੂਟ ਰੈਡੀ ਕਰ ਰਹੇ ਨੇ ਜੀ। ਫਲਾਵਰ ਦਿਖਾਇਓ। ਦੇਖੋ ਜੀ, ਕਿੰਨੇ ਸਫਾਈ ਨਾਲ ਕੀਤਾ ਗਿਆ ਹੈਗਾ ਇਹ ਵਰਕ। ਤੇ ਹੁਣ ਆਪਾਂ ਇੱਧਰੋਂ ਕਰਦੇ ਹਾਂ ਜੀ, ਤੇ ਆਪਾਂ ਤੁਹਾਨੂੰ ਇੱਕ ਸੂਟ ਵੀ ਦਿਖਾਉਣੇ ਆਂਗੇ। ਦੇਖੋ ਜੀ, ਇਹ ਸੂਟ ਕਹਿ ਰਹੇ ਸੀ ਆਪਾਂ ਤੁਹਾਨੂੰ, ਬਹੁਤ ਸਫਾਈ ਨਾਲ ਵਰਕ ਕੀਤਾ ਗਿਆ ਤੇ।
ਦੋ ਬਣੇ ਨੇ ਬਾਹਾਂ ਤੇ। ਤੁਸੀਂ ਮੰਮਾ ਬਾਹਾਂ ਤੇ ਕੀ ਕੀਤਾ ਇਹਦੇ?
ਬਾਹਾਂ ਤੇ ਕੀਤੇ ਗਏ ਇਹਦੇ।
ਵੀ ਬਾਹਾਂ ਨਹੀਂ ਸੁਣੀ। ਮੰਮਾ ਰੈਡੀ ਹੋ ਗਏ ਇਹ ਵਾਲਾ ਸੂਟ।
ਬਾਹਾਂ ਮਾਂ ਇਹ ਰੈਡੀ ਹੋ ਗਈ ਇਹ ਵਾਲਾ।
ਹਾਂ, ਬਸ ਇਹ ਤੇ ਖੁੰਝਿਆਂ ਦੀ ਫੁੱਲ ਪਾਉਣੇ ਸੀਗੇ ਦੋ ਨੀਚੇ ਕੱਟ ਵਰਕ।
ਅੱਛਾ ਅੱਛਾ, ਇਹ ਬਾਹਾਂ ਤੇ ਹੀ ਪਾਇਆ ਜੀ ਇਹਦੇ?
ਕੱਟ ਵਰਕ ਕੇ ਗੱਲਾਂ।
ਕੱਟ ਵਰਕ ਹੀ ਪਾਈ।
ਹੂੰ
ਫਲਾਵਰ ਦੀ ਵਧੀਆ ਸਫਾਈ ਆਈ ਆ ਹਨਾ।
ਹੂੰ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਹੋਰ ਠੀਕ ਹੋ? ਹਾਂ ਵਧੀਆ, ਦੱਸ।
ਹੋਰ ਜਵਾਕ ਠੀਕ ਨੇ?
ਹਾਂ ਵਧੀਆ ਵਧੀਆ।
ਬਹਿ ਜਾਓ। ਕਦੋਂ ਆਏ ਤੇ?
ਮੈਂ ਅੱਜ ਆਈ ਸੀਗੀ।
ਅੱਛਾ
ਹਮ, ਦਸ ਕੁ ਮਿੰਟ ਹੀ ਹੋਏ ਸੀ ਆਈ ਨੂੰ ਮੈਨੂੰ।
ਅੱਛਾ ਅੱਛਾ ਅੱਛਾ।
ਹਮ, ਕਢਾਈ ਕਰਦੇ ਸੀ ਹੈਂ?
ਹੈ ਹਾਂ, ਸੂਟ ਵਰਕ ਕਰ ਰਹੀ ਸੀ ਕਿਸੇ ਕਸਟਮਰ ਦਾ, ਰੈਡੀ ਕਰ ਰਹੀ।
ਅੱਛਾ।
ਤੁਸੀਂ ਵੀ ਲਾਈਆਂ ਹੋਈਆਂ ਨੇ ਮਸ਼ੀਨਾਂ ਹਨਾ?
ਹਾਂ ਬਹੁਤ ਵਧੀਆ। ਹਾਂਜੀ ਹਾਂਜੀ ਹਾਂ।
ਸੋਹਣਾ ਚੱਲੀ ਜਾਂਦਾ ਕੰਮ?
ਬਹੁਤ ਵਧੀਆ, ਬਹੁਤ ਵਧੀਆ।
ਅੱਛਾ, ਕੈ ਕੁ ਸੂਟ ਵਰਕ ਕਰ ਦਿੰਦੇ ਦੀਦੀ ਉਹ?
ਹਾਂ। ਨੌ।
ਨੌ ਇਕੱਠੇ ਲੱਗਦੇ ਨੇ।
ਹਾਂ, ਨੌ ਕੱਟਾ ਕਰਦੀ ਮੈਂ।
ਤੁਸੀਂ ਆਪ ਹੀ ਕਰਦੇ ਹੋ ਨਾਲ?
ਹਾਂ ਜੀ, ਅਸੀਂ ਆਪ ਕਰਦੇ ਆਂਗੇ।
ਪਹਿਲਾਂ ਮੇਰੀ ਵੀ ਸਲਾਹ ਹੈਗੀ ਵੱਡੀਆਂ ਮਸ਼ੀਨਾਂ ਲਾਉਣ ਦੀ ਸਲਾਹ ਤੀ, ਫਿਰ ਮੈंਨੇ ਚੱਲ ਛੋਟੀ ਲੈ ਲਈ ਇੰਨੇ, ਮੈਂ ਕਿਹਾ ਚੱਲ ਆਹ ਕਰ ਲੈਂਦੇ ਆ ਵੀ ਫਿਰ ਲਾ ਲਾਂਗੇ ਬਾਅਦ ਚ।
ਅੱਛਾ। ਨਾ ਵਧੀਆ ਵਧੀਆ।
ਚੱਲ ਮੈਂ ਨਾਲੇ ਨੇ ਮੈਂ ਸਿਆਣੀ ਹੋ ਜੂਗੀ, ਹੋਰ ਵੱਡੀ ਹੋ ਜੂਗੀ, ਤਾਂ ਕਰਕੇ।
ਹੂੰ। ਨਾ ਵਧੀਆ ਵਧੀਆ। ਬਹੁਤ ਸੋਹਣਾ ਕੱਢ ਰੱਖਿਆ।
ਹੂੰ ਹੂੰ ਨਾ ਬਹੁਤ ਸੋਹਣੀ ਸਫਾਈ ਤੇ ਤੇ ਬਹੁਤ ਆਉਂਦੀ ਹੈਗੀ।
ਹੂੰ, ਨਾ ਵਧੀਆ ਵਧੀਆ। ਹਾਂ, ਨਾ ਵਧੀਆ ਵਧੀਆ।
ਹੂੰ ਹੂੰ ਹੂੰ।
ਸੋਹਣੀ ਕਰੀ ਜਾਵੇ ਕੰਮ ਤਾਂ। ਹੋਰ।
ਹੋਰ ਕੰਮ ਬਾਈ ਦਾ ਕੰਮ ਚੱਲ ਸੋਹਣਾ ਚੱਲੀ ਜਾਂਦਾ, ਦੁਕਾਨ ਦਾ ਵਧੀਆ ਚੱਲੀ ਜਾਂਦਾ।
ਹਾਂ, ਬਹੁਤ ਵਧੀਆ।
ਕਢਾਈ ਤੇ ਉੱਥੇ ਤੁਸੀਂ ਜਾਂਦੇ ਹੋ ਸ਼ਾਪ ਤੇ ਨਾ?
ਹਾਂ। ਹਾਂ, ਅਸੀਂ ਜਾਂਦੇ ਹਾਂ ਜੀ ਉੱਥੇ ਤਾਂ।
ਅੱਛਾ
ਹਮ, ਮੈਂ ਤੇ ਇੱਕ ਕੁੜੀ ਹੋਰ, ਦੋਨੇ ਜਾਂਦੇ ਹਾਂ।
ਅੱਛਾ, ਕੁੜੀ ਰੱਖ ਲਈ, ਠੀਕ ਹੈ। ਸਾਂਝੀ ਲਾਈ ਹੋਈ ਹੈ ਕਿਸੇ ਨਾਲ?
ਸਟਾਫ ਹਾਂ ਜੀ, ਸਾਂਝੀ।
ਬਹਿ ਜਾਓ ਤੁਸੀਂ ਲੋ, ਚਾਹ ਲਿਆਵਾਂ ਬਣਾ ਕੇ?
ਹਾਂ, ਮੈਂ ਕੋਈ ਨਾ ਸੂਟ ਦੇਖ ਲੈਣੇ ਆਪਾਂ।
ਪਹਿਲਾਂ ਪਹਿਲਾਂ ਚਾਹ ਬਣਾ ਲਿਆ ਮੈਂ ਥੋੜੀ ਜਿਹੀ।
ਹਾਂ, ਨਾ ਬਸ ਕੋਈ ਨਾ, ਬਸ ਬਸ ਕੋਈ ਨਾ, ਗੱਲਾਂ ਕਰਾਂਗੇ ਆਪਾਂ। ਆ ਜਾਓ।
ਦੀਦੀ ਥੋੜੀ ਜਿਹੀ।
ਤੇ ਹੁਣ ਸਟਾਫ ਕਰ ਦਿੰਦਾ ਹੁਣ।
ਹੁਣ ਤਾਂ ਬਸ ਗਰਮੀ ਤੈਨੂੰ ਪਤਾ ਹੈ ਨਾ, ਸੀਜ਼ਨ ਆਫ ਹੋ ਗਿਆ ਸਰਦੀ ਦਾ, ਹੁਣ ਤਾਂ ਗਰਮੀਆਂ ਵਾਲੇ ਚੱਲ ਗਏ।
ਹਾਂ, ਸਹੀ ਗੱਲ ਆ। ਨਾ ਵਧੀਆ ਚੱਲੀ ਜਾਂਦਾ ਚੱਲ।
ਬਾਕੀ ਕਢਾਈ ਕਢੂਈ ਵਾਲਾ ਚੱਲੀ ਜਾਂਦਾ, ਇਹ ਕਰੀ ਜਾਂਦੇ ਨੇ ਚਲੋ।
ਹੂੰ, ਨਾ ਵਧੀਆ ਵਧੀਆ। ਸਮਾਂ ਦੀ ਕੰਮ ਤਾਂ ਹੋਰ ਵਧੀਆ ਹੋਰ।
ਹੋਰ ਦੱਸੋ ਫਿਰ। ਵੀਰਾ ਆਇਆ ਨਾਲ ਹੈ?
ਹਾਂਜੀ, ਵੀਰ ਆਇਆ ਸੀ। ਅੱਜ ਪੇਪਰ ਸੀ ਨਾ ਪ੍ਰਭ ਦਾ, ਤੇ ਸਾਨੂੰ ਆਏ ਹੋ ਗਿਆ ਵੀ ਚੱਲ ਇੱਥੇ ਮਿਲ ਜਾਣੇ ਆ, ਲਵੋ ਕੀ ਮੁੜਾਂਗੇ।
ਅੱਛਾ ਪੇ ਚੱਲ ਵਧੀਆ ਰਿਹਾ।
ਨਾ ਵਧੀਆ ਵਧੀਆ ਕੰਮ ਤਾਂ।
ਚੱਲ ਵਧੀਆ। ਸੁਨਾਮ ਠੀਕ ਹੈ ਪੇਪਰ?
ਹਾਂਜੀ, ਸੁਨਾਮ ਸੀਗਾ ਪੇਪਰ।
ਅੱਛਾ ਅੱਛਾ।
ਨਾ ਵਧੀਆ ਕੱਪੜੇ ਸੋਹਣੇ ਲਿਆ ਰੱਖੇ ਨੇ, ਸੂਟ ਬਹੁਤ ਸੋਹਣੇ ਲਿਆ ਰੱਖੇ ਨੇ, ਵਧੀਆ।
ਹਾਂ ਨਾ ਫਿਰ ਕੰਮ ਤਾਂ ਸੋਹਣਾ ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ ਕੰਮ ਤਾਂ।
ਹੂੰ, ਨਾ ਵਧੀਆ ਵਧੀਆ।
ਬਾਕੀ ਕ ਵਰਕ ਦਾ ਚੱਲੀ ਜਾਂਦਾ, ਕਢਾਈ ਦਾ ਵਧੀਆ ਚੱਲੀ ਜਾਂਦਾ ਵਾ।
ਹੂੰ, ਨਾ ਚੱਲੀ ਜਾਵੇ, ਸੱਚੀ ਗੱਲ ਆ।
ਬਾਕੀ ਮੈਨੂੰ ਸ਼ੌਂਕ ਸੀ ਕਢਾਈ ਦਾ, ਕਢਾਈ ਦਾ ਤਾਂ ਮੈਂ ਬਸ ਊਈਂ ਉਹ ਲੈ ਲਿਆ, ਮੈਂ ਕਿਹਾ ਚੱਲ ਹੁਣ ਕਰ ਲੈਂਦੇ ਹਾਂ ਕੁਛ, ਬਸ ਹੁਣ ਦੁਕਾਨ ਆਪਾਂ ਉੱਥੇ ਕਰ ਲਾਂਗੇ। ਇੱਕ ਦੀਦੀ ਜਿਹੜੀ ਆਪਾਂ ਨੇ ਨੀ ਸੂਟ ਵਰਕ ਕਰਵਾਏ ਸੀ, ਸੋਡਾ ਸੀਗਾ ਇੱਕ ਮੇਰਾ ਵੀ ਉਹਦੇ ਨਾਲ ਦਾ, ਉਹ ਵਰਕ ਬਹੁਤ ਚੱਲਿਆ।
ਹੂੰ, ਹਾਂ, ਨਾ ਬਹੁਤ ਵਧੀਆ ਸੀਗਾ।
ਉਹ ਵਰਕ ਅਸੀਂ ਬਹੁਤ ਤਿਆਰ ਕਰਵਾ ਕਰਵਾ ਕੇ ਦਿੱਤੇ ਨੇ ਸੂਟ, ਪਸੰਦ ਬਹੁਤ ਆਉਂਦਾ ਸੀ ਹਰੇਕ ਦੇ।
ਹੂੰ, ਨਹੀਂ ਉਹ ਵਧੀਆ ਸੀਗਾ ਨਾ, ਤਾਂ ਹਲਕਾ ਜਿਹਾ ਸੀਗਾ ਨਾ, ਨਾਲੇ ਵਧੀਆ ਸੀਗਾ।
ਹਾਂ ਹਾਂ ਹਾਂ, ਆਹ ਵੱਡੀਆਂ ਮਸ਼ੀਨਾਂ ਤੇ ਹੋਇਆ ਹੋਇਆ ਆਹ ਵਾਲਾ ਵਰਕ।
ਅੱਛਾ, ਹਾਂ। ਹੂੰ, ਕਲਰ ਕਿੰਨਾ ਪਿਆਰਾ।
ਇਹ ਐਵੇਂ ਜਰੀ ਦਾ ਵਰਕ, ਕਲਰ ਬਹੁਤ ਸੋਹਣਾ ਹੈਗਾ, ਔਰਗੈਂਜਾ ਸਟੱਫ।
ਹਾਂ, ਬਹੁਤ ਵਧੀਆ। ਹੂੰ, ਸਟਾਫ ਵੀ ਸੋਹਣਾ ਗਾ ਇਹਦਾ।
ਹੂੰ, ਉਹ ਆਹ ਵਾਲਾ ਵਰਕ ਹੈ ਦੀਦੀ ਜਿਹੜਾ ਆਪਣਾ ਸੀਗਾ ਸੂਟ,
ਹੂੰ,
ਬਹੁਤ ਚੱਲਿਆ ਇਹ ਵੀ ਵਰਕ ਬਹੁਤ ਜ਼ਿਆਦਾ, ਹਰੇਕ ਦੇ ਪਸੰਦ ਆਉਂਦੀ ਹੈ ਇਹ।
ਹਾਂ, ਇਹ ਕਢਾਈ ਬਹੁਤ ਸੋਹਣੀ ਲੱਗੀ। ਸਹੀ ਗੱਲ ਆ, ਸੋਬਰ ਜੀ ਕਢਾਈ ਆ ਗਈ ਨਾ ਇਹ ਤਾਂ।
ਬਹੁਤ ਸੂਟ ਰੈਡੀ ਕਰਵਾ ਕੇ, ਹੂੰ, ਇਹ ਬਹੁਤ ਸੂਟ ਰੈਡੀ ਕਰਵਾ ਕੇ ਦਿੱਤੇ ਨੇ ਪੈਚ ਵਰਕ, ਇਹ ਤੇ ਪੈਚ ਵਰਕ ਵੀ ਆ ਦੇਖੋ।
ਨਾ ਵਧੀਆ ਵਧੀਆ। ਹੂੰ, ਨਾ ਬਹੁਤ ਵਧੀਆ।
ਸੋਡਾ ਵੀ ਸੀ ਹਨਾ ਇਹਦੇ ਨਾਲ ਦਾ।
ਹੂੰ, ਸੇਮ, ਹਾਂ ਸੇਮ ਸੀ ਆਪਣਾ।
ਹੂੰ,
ਜਮੀ ਇੱਕੋ ਜਿਹਾ। ਫਿਰ ਦੁਪੱਟਾ ਨਾ ਇਹਦੇ ਨਾਲ ਦਾ ਹੋਣਾ।
ਹਾਂ ਮਹਿਰੂਨ, ਬਾਕੀ ਅਗਲੇ ਦੀ ਮਰਜ਼ੀ ਹੁੰਦੀ ਹੈ ਕਸਟਮਰ ਦੀ, ਜਿਵੇਂ ਅਗਲੇ ਨੂੰ ਪਸੰਦ ਆਉਂਦਾ ਹੈਗਾ।
ਹਾਂ ਹਾਂ, ਸਹੀ ਗੱਲ ਆ।
ਜੇ ਹੁਣ ਕਿਸੇ ਨੂੰ ਐ ਹੁੰਦਾ ਵੀ ਨਾਲ ਦਾ ਹੀ ਚਾਹੀਦਾ ਹੈਗਾ ਤਾਂ ਨਾਲ ਦਾ ਤਿਆਰ ਕਰ ਦਿੰਦੇ ਹਾਂ, ਨਹੀਂ ਫਿਰ ਮਹਿਰੂਨ ਦੁਪੱਟੇ ਸੀ ਨਾ ਸਟ- ਆਹ ਗੋਟੇ ਗੋਟੇ ਆਪੇ ਗੁਰਦੀਪ ਕਰਦੀ ਇਹ ਸਾਰਾ ਕੰਮ, ਦੁਪੱਟੇ ਸਾਰੇ ਗੁਰਦੀਪ ਤਿਆਰ ਕਰਦੀ ਹੈ।
ਹਾਂ, ਨਾ ਬਹੁਤ ਵਧੀਆ। ਹਾਂ, ਨਾ ਬਹੁਤ ਵਧੀਆ। ਹੂੰ, ਬਹੁਤ ਸੋਹਣਾ ਨਾ ਸੂਟ ਆ ਵੀ ਬਹੁਤ ਸੋਹਣਾ ਲੱਗਿਆ ਮੈਨੂੰ।
ਹੂੰ, ਇਹ ਵੀ ਨਵੀਂ ਜਿਹੀ ਚੀਜ਼ ਹੈ, ਕਲਰ ਕਿੰਨਾ ਸੋਹਣਾ ਦੇਖ।
ਇਹਦਾ ਬਹੁਤ ਸੋਹਣਾ। ਹੂੰ, ਨਾ ਰੰਗ ਕਿੰਨਾ ਪਿਆ, ਰੰਗ ਬਹੁਤ ਪਿਆਰਾ ਨਾ ਇਹਦਾ ਸੂਟ ਦਾ।
ਆਹ ਸ਼ਰਟ ਹੈਗੀ ਆ, ਦੁਪੱਟਾ। ਹੂੰ, ਚੀਜ਼ ਇਹ ਵੀ ਸੋਹਣੀ ਹੈ।
ਹੂੰ, ਨਾ ਬਹੁਤ ਵਧੀਆ ਇਹ ਤਾਂ ਰੰਗ ਕਲਰ, ਜਿਵੇਂ ਮਰਜ਼ੀ ਪਾਈ ਜਾਣਾ ਇਹ ਸੂਟ ਨੂੰ ਤਾਂ।
ਹੂੰ, ਹਾਂ ਹਾਂ, ਇਹ ਜਿਵੇਂ ਹੁਣ ਆਪਾਂ ਵੀ ਵੈਸੇ ਵੀ ਪਾ ਸਕਦੇ ਹਾਂ, ਜਿਵੇਂ ਕਢਾਉਣਾ ਜਾਂਦੇ ਮਾੜੇ ਮੋਟੇ।
ਹੂੰ, ਕਲਰ ਵਧੀਆ ਗਾ। ਹੂੰ, ਨਾ ਵਧੀਆ ਵਧੀਆ।
ਹੂੰ, ਇੱਕ ਆਹ ਦੂਜੀਆਂ ਮਸ਼ੀਨਾਂ ਤੇ ਹੋਇਆ ਹੋਇਆ ਵਰਕ ਇਹ ਵਾਲਾ।
ਅੱਛਾ, ਇਹ ਕੱਪੜਾ ਗਰਮੀ ਵਾਲਾ ਆ ਗਿਆ ਨਾ।
ਇਹ ਹਾਂ, ਚਾਕਲੇਟ ਕੱਪੜਾ ਕਹਿੰਦੇ ਨੇ ਇਹਨੂੰ।
ਹੂੰ, ਹਾਂ, ਗਰਮੀ 'ਚ ਵਧੀਆ।
ਹੂੰ,
ਹਾਂ, ਬਹੁਤ ਸੋਹਣਾ, ਬਹੁਤ ਵਧੀਆ ਕੱਢਿਆ ਵਧੀਆ।
ਕੱਪੜੇ ਤਾਂ ਬਹੁਤ ਚੱਲੀ ਜਾਂਦੇ ਨੇਗੇ ਹੁਣ ਤਾਂ ਹੁੰਦਾ ਗਾ।
ਹੂੰ, ਸਹੀ ਗੱਲ ਆ।
ਇੱਕ ਇਹਦੇ ਨਾਲ ਦਾ ਵੀ ਔਰਗੈਂਜਾ ਦਾ।
ਹੂੰ, ਰੰਗ ਇਹ ਵੀ ਪਿਆਰਾ ਜਿਹਾ।
ਹੂੰ,
ਇਹਦੇ ਨਾਲ ਦਾ ਮੇਰਾ ਵੀ ਮਹਿੰਦੀ ਰੰਗਾ, ਮੈਂ ਵੀ ਹੁਣ ਵਰਕ ਕੀਤਾ ਸੀਗਾ।
ਇਹਦੇ ਨਾਲ ਦਾ ਮਹਿੰਦੀ ਕਲਰ।
ਹਾਂ, ਉਹ ਵਰਕ ਵੈਸੇ ਮੈਂ ਮੈਂ ਇੱਥੇ ਲੜਾਂ ਤੇ ਕੀਤਾ, ਚਾਕਾਂ ਤੇ।
ਅੱਛਾ, ਇਹ ਤਾਂ ਪੈਨਲ ਵਰਕ ਬਣਿਆ ਹੋਇਆ।
ਤੇ ਹੂੰ, ਇਹ ਕੱਪੜਾ ਇਹੀ ਆ ਤੇ ਇਹੀ ਕਲਰ ਸੀਗਾ।
ਹੂੰ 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 ਹੂੰ,
ਹੂੰ ਹੂੰ, ਹਾਂ ਬਹੁਤ ਵਧੀਆ।
ਔਰਗੈਂਜਾ ਦਾ ਐ ਵੀ ਟ੍ਰੈਂਡ ਨਹੀਂ ਜਾਂਦਾ, ਔਰਗੈਂਜਾ ਵਧੀਆ ਰਹਿੰਦਾ। ਇੱਕ ਦੇਖੀ ਜਿਵੇਂ ਆਹ ਖਾਦੀ ਕਾਟਨ ਦੀ ਸਿੰਪਲ ਜਿਹਾ, ਜਿਵੇਂ ਹਨਾ ਮੰਮੀ ਲੇਡੀਜ਼ ਦੇ ਪਾਉਣ ਵਾਲਾ ਥੋੜਾ ਜਿਹਾ ਇਹ ਐ ਚੀਜ਼।
ਹਾਂ, ਸਹੀ ਗੱਲ ਆ। ਕਲਰ ਬਹੁਤ ਪਿਆਰਾ ਸੀ ਇਹਦਾ ਵੀ।
ਹੂੰ, ਇਹਦੇ ਕੱਪੜਾ ਹੀ ਬਹੁਤ ਸੋਹਣਾ ਹੈ ਬਿਨਾਂ ਨੇ।
ਹੂੰ
ਤੇ ਅੱਜ ਆਪਣੀ shop ਤੇ ਆਏ ਸੀ ਜੀ ਸੁਖੀ ਭੂਆ ਜੀ, ਤੇ ਉਹਨਾਂ ਦੀ ਵੀ ਕਲੋਥਸ ਜੀ ਦੀ ਸ਼ਾਪ ਕੀਤੀ ਹੋਈ ਹੈਗੀ ਤੇ ਤੇ ਵਰਕ ਵਾਲੀਆਂ ਮਸ਼ੀਨਾਂ ਵੀ ਲੱਗੀਆਂ ਨੇਗੀਆਂ। ਭੂਆ ਜੀ ਵੀ ਵਰਕ ਕਰਦੇ ਨੇ ਜੀ ਸੂਟਾਂ ਤੇ।
ਹੂੰ, ਬਹੁਤ ਵਧੀਆ। ਗਰਮੀ 'ਚ ਨਾ ਕਲਰ ਇਹੀ ਸੋਹਣੇ ਲੱਗਦੇ ਨੇ।
ਦੀਦੀ ਮੈਂ ਚਾਹ ਤਾਂ ਬਣਾ ਲਿਆ ਮੈਂ ਥੋੜੀ ਜਿਹੀ ਪਹਿਲਾਂ, ਥੋੜੀ ਜਿਹੀ ਬਣਾ ਲਿਆ, ਫਿਰ ਠੰਡਾ ਮੰਗਾ ਲੈਂਦੇ ਹਾਂ, ਠੰਡਾ ਕੱਢ ਲਿਆ ਮੈਂ ਇੱਕ।
ਨਹੀਂ ਬਸ ਭਾਬੀ ਹੁਣੀ ਪੀ ਕੇ ਆਈ ਸੀ ਮੈਂ ਹੁਣ ਠੀਕ ਨਹੀਂ ਭਾਬੀ ਬਸ ਨਾ ਕੋਈ ਗੱਲ ਨਹੀਂ, ਬਸ ਬਸ ਕੋਈ ਗੱਲ ਨਹੀਂ। ਜਾਣਾ ਸੀਗਾ ਬਸ, ਮੈਂ ਕਿਹਾ ਚੱਲ ਭਾਬੀ ਕੋਲੇ ਜਾਇਆ, ਮਸ਼ੀਨ ਦੇਖਿਆ ਆਵਾਂ ਮਹਾ ਵੀ ਐ ਕਹਿਣਗੇ ਵੀ ਆ ਕੇ ਨਹੀਂ ਗਈ ਹੈਗੀ। ਨਾ ਕੰਮ ਤੁਹਾਡਾ ਬਹੁਤ ਵਧੀਆ ਚੱਲਦਾ, ਮੈਂ ਦੇਖਦੀ ਹੁੰਦੀ ਹਾਂ ਨਾ।
ਨਾ ਕੰਮ ਤਾਂ ਵਧੀਆ ਚੱਲੀ, ਕੰਮ ਤਾਂ ਜਿਵੇਂ ਆਪਣਾ ਪਿੰਡ ਛੋਟਾ ਹੈਗਾ, ਕੰਮ ਤਾਂ ਬਹੁਤ ਸੋਹਣਾ ਚੱਲੀ ਜਾਂਦਾ।
ਬਹੁਤ ਵਧੀਆ। ਹੂੰ, ਨਾ ਵਧੀਆ ਵਧੀਆ।
ਬਾਕੀ ਦੀਦੀ ਪਤਾ ਕੀ ਹੈ ਜੀ, ਤਾਂ ਸੋਹਣਾ ਚੱਲੀ ਜਾਂਦਾ ਹੈਗਾ।
ਹਾਂ, ਨਾ ਵਧੀਆ ਬਈ, ਮਿਹਨਤ ਆਪਣੀ ਨਾ।
ਹਾਂਜੀ ਉਹ ਤਾਂ ਹੈ।
ਹੂੰ,
ਸ਼ੌਂਕ ਦੀ ਦੀਦੀ ਮੈਨੂੰ ਤਾਂ।
ਹਾਂ, ਤੁਸੀਂ ਜਾਣਦੇ ਹੋ ਫਿਰ ਨਾਲੇ ਪਹਿਲਾਂ ਵੀ ਸਟਾਰਟਿੰਗ ਤੋਂ ਜਾਣਦੇ ਹੋ।
ਹੂੰ ਹੂੰ ਮੈਨੂੰ ਤਾਂ ਸ਼ੁਰੂ ਤੋਂ ਹੀ ਸ਼ੌਂਕ ਆ ਥੋੜਾ ਜਿਹਾ। ਕਿਸੇ ਨੇ ਇਹ ਵੀ ਕਿਸੇ ਕਸਟਮਰ ਦਾ ਰੈਡੀ ਹੋਇਆ ਹੋਇਆ ਸੂਟ ਵਾਲੇ ਲੈ ਕੇ ਨਹੀਂ ਗਏ ਉਹ ਇਹ ਨਾ।
ਹੂੰ। ਅੱਛਾ ਜੀ, ਸੇਮ ਰੰਗ ਮੇਰੇ ਸੂਟ ਨਾਲ ਆ ਤਾਂ।
ਹਾਂ ਹਾਂ, ਬਸ ਉਹ ਐ ਵੀ ਗਰਮੀ 'ਚ ਪੈ ਜੂਗਾ।
ਹਾਂ।
ਇਹਦੇ ਨਾਲ ਮੈਂ ਮਹਿਰੂਨ ਦੁਪੱਟਾ ਰੈਡੀ ਕਰਤਾ।
ਅੱਛਾ।
ਬਸ ਐਂ ਗੋਟੇ ਲਾ ਦੇਣੀ। ਗੁਰਦੀਪ ਕਰਦੀ ਹੈ ਸਾਰਾ ਵਿਚਾਰੀ ਇਹ ਕੰਮ।
ਹਾਂ, ਨਾ ਵਧੀਆ ਵਧੀਆ।
ਚੱਲ ਨਾਲੇ ਗੁਰਦੀਪ ਦਾ ਚੱਲੀ ਜਾਂਦਾ ਵਿੱਚ ਕੰਮ ਸੋਹਣਾ ਨਾ।
ਹਾਂ, ਨਾ ਵਧੀਆ ਵਧੀਆ।
ਹਾਂ, ਐਵੇਂ ਸਾਈਡਾਂ ਤੇ ਲਾ ਦੇਣੀ।
ਹਾਂ, ਬਹੁਤ ਸੋਹਣਾ ਲੱਗਦਾ, ਬਹੁਤ ਵਧੀਆ। ਸਫਾਈ ਆ ਤੁਹਾਡੇ ਹੱਥ 'ਚ ਵਧੀਆ।
ਹਾਂ, ਉਹ ਤਾਂ ਹੈ। ਬਾਕੀ ਟਿਕਾਈ ਨਾਲ ਕਰਦੇ ਦੀਦੀ ਕੰਮ।
ਹੂੰ, ਇਹ ਤਾਂ ਗੱਲ ਆ ਗਈ।
ਹੂੰ, ਅਸੀਂ ਐਂ ਜਲਦਬਾਜ਼ੀ ਨਹੀਂ ਕਰਦੇ ਜ਼ਿਆਦਾ, ਕੰਮ 'ਚ ਇਹ ਘੱਟ ਹੋ ਜਾਵੇ।
ਹਾਂ, ਨਾ ਵਧੀਆ ਵਧੀਆ। ਹੂੰ, ਨਾ ਬਹੁਤ ਵਧੀਆ। ਹੋਰ ਮੈਂ ਵੀ ਸਿੱਖ ਜੂ ਨਾਲੇ ਵਧੀਆ ਹੁਣ।
ਹੋਰ ਮੈਂ ਕੋ ਵਧੀਆ ਹੈਲਪ ਕਰਦੀ ਮੇਰੀ, ਮੈਂ ਤਾਂ ਪੂਰੀ ਹੈਲਪ ਕਰਦੀ ਹੈ।
ਹਾਂ, ਨਾ ਵਧੀਆ ਹੋਰ।
ਮੈਂ ਕਿਹਾ ਕਰਕੇ ਤਾਂ ਫਿਰ ਮੈਂ ਹੁਣ ਕਢਾਈ ਦਾ ਪੰਗਾ ਲੈਤਾ ਨਾਲ ਵੀ ਚੱਲ ਹਨਾ, ਨਾਲੇ ਸਿੱਖ ਜੂਗੀ ਇਹ।
ਹਾਂ, ਨਾ ਬਹੁਤ ਵਧੀਆ। ਆਹ ਤਾਂ ਕਢਾਈ ਮੈਨੂੰ ਬਹੁਤ ਸੋਹਣੀ ਲੱਗੀ।
ਸੋਹਣੀ ਲੱਗੀ ਤਾਂ ਸਾਰੇ ਨੂੰ ਪਸੰਦ ਆਉਂਦੀ ਹੈ ਇਹ ਤਾਂ।
ਹੂੰ, ਬਹੁਤ ਵਧੀਆ।
ਨਾਲੇ ਜਿਵੇਂ ਇੰਨਾ ਡਿਜ਼ਾਈਨ ਪਿੱਟ ਕੇ ਇਹਨਾਂ ਤਾਂ ਹਰ ਇੱਕ ਹਰੇ ਵੀ ਇਹਦੇ ਆਰਡਰ ਆਈ ਜਾਂਦੇ ਨੇ ਇਹ ਵਰਕ ਦੇ ਤਾਂ।
ਸਹੀ ਗੱਲ ਆ। ਨਾ ਸਿੰਪਲ ਜਿਹਾ ਹੋ ਗਿਆ, ਨਾਲੇ ਵਧੀਆ ਭਾਰੀ ਜਿਹਾ ਹੋ ਗਿਆ ਨਾ। ਉਹ ਵੀ
ਹੂੰ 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 ਇੱਕ ਮੈਂ ਦੋ ਤਿੰਨ ਪੀਸ ਇਹ ਵਾਰ ਇਹ ਤੇ ਵੀ ਤਿਆਰ ਕੀਤੇ ਨੇ ਆ ਮਸ਼ੀਨ ਤੇ।
ਬਹੁਤ ਵਧੀਆ ਚਲੋ।
ਮੈਂ ਤੁਹਾਨੂੰ ਦਿਖਾਉਣੀ ਹੈ ਤੇ ਮੈਂ ਆਪ ਕਰੇ ਨੇ ਤਿਆਰ।
ਅੱਛਾ।
ਫੇਰ ਚੱਕੂੰਗੀ।
ਅਭੀ ਤੁਸੀਂ ਉਹ ਮਸ਼ੀਨ ਤੇ ਹੀ ਵਰਕ ਕਰਦੇ ਹੋਵੋਗੇ ਸੂਟ?
ਹਾਂ ਹਾਂ, ਇਹ ਤੇ ਵੀ ਕਰਦੀ ਹਾਂ ਮੈਂ। ਦੇਖੀ ਇੱਕ ਸੂਟ ਇਹ ਕਿਸੇ ਦਾ ਲਾਇਆ ਹੋਇਆ।
ਅੱਛਾ, ਕੀਤਾ ਹੋਇਆ ਵਰਕ?
ਹਾਂ, ਇਹ ਕਿਸੇ ਕਸਟਮਰ ਦਾ ਰੈਡੀ ਕਰ ਰਹੀ ਹੈਗੀ।
ਠੀਕ ਆ।
ਹਾਲੇ ਵੈਸੇ ਅਸੀਂ ਮੈਂ ਦਸ ਗਿਆਰਾਂ ਕੁ ਸੂਟ ਵਰਕ ਕੀਤੇ ਨੇ ਵੈਸੇ ਹੋ ਜਾਂਦੇ ਕਿਉਂਕਿ ਹੁਣ ਦਸ ਵਜੇ ਆਉਂਦੀ ਹਾਂ ਮੈਂ ਸਵੇਰੇ ਕੰਮ ਧੰਦਾ ਕਰ।
ਅੱਛਾ। ਹਾਂ, ਨਾ ਵਧੀਆ। ਹਾਂ।
ਆ ਤਾਂ ਮੈਂ ਇਹਦਾ ਕਰਿਆ ਗੁਰਦੀਪ ਦਾ।
ਅੱਛਾ।
ਇਹਨੇ ਬਸ ਕੱਟ ਵਰਕ ਕਰਾ ਕੇ ਨਾ ਇਹ ਪੱਲੇ ਪਵਾਏ ਨੇ ਖੁੰਝਿਆਂ ਤੇ।
ਹਾਂ, ਵਧੀਆ ਕੀਤਾ ਹੋਇਆ ਫਿਰ ਇਹ ਵੀ ਸਾਫੀ ਵਧੀਆ ਤੇ ਵਰਕ ਤੇ।
ਹਾਂ ਨਾ, ਫਿਨਿਸ਼ਿੰਗ ਬਹੁਤ ਹੈ ਤੇ ਵੀ।
ਹੂੰ, ਬਹੁਤ ਵਧੀਆ।
ਬਾਕੀ ਇਹ ਤੇ ਟਿਕਾਈ ਜੀ ਨਾਲ ਕੰਮ ਬਣਦਾ ਹੈਗਾ।
ਹਾਂ, ਬਹੁਤ ਵਧੀਆ, ਕਲਰ ਵੀ ਵਧੀਆ ਪਿਆਰਾ ਸੂਟ ਦਾ।
ਹਾਂ ਹਾਂ, ਇਹ ਵੀ ਕਿਸੇ ਘੇਰੇ ਦਾ ਕਰਿਆ ਸੀਗਾ ਜਾਮ ਤੇ ਵੀ।
ਅੱਛਾ।
ਹਲੇ ਤੇ ਮੈਂ ਹਰੇਕ ਸਟੱਫ ਤੇ ਨਹੀਂ ਕਰਨ ਲੱਗੀ ਹੈਗੀ, ਕਿਉਂ ਐ ਵੀ ਹਲੇ ਫਿਨਿਸ਼ਿੰਗ ਦਾ ਸੂਈ ਦਾ ਨਹੀਂ ਪਤਾ ਲੱਗਦਾ।
ਹਾਂ, ਨਾ ਠੀਕ ਆ, ਸੋਹਣਾ ਹੋ ਰਿਹਾ ਵਧੀਆ।
ਹੂੰ ਇੱਕ ਇੱਕ ਹੌਲੀ ਹੌਲੀ, ਹਾਂ, ਹੌਲੀ ਹੌਲੀ ਆਉਂਦੀ।
ਹੱਥ ਟਿਕ ਜਾਂਦਾ ਆਪਣੇ ਆਪ ਇਹ ਤਾਂ। ਹੂੰ, ਨਾ ਬਹੁਤ ਵਧੀਆ ਕੀਤਾ ਹੋਇਆ।
ਬਾਕੀ ਜਿਹੜੀ ਕੰਪਿਊਟਰਾਈਜ਼ ਮਸ਼ੀਨ ਉਹਨਾਂ ਤਾਂ ਆਪਦੇ ਆਪ ਫਿਨਿਸ਼ਿੰਗ ਲਿਆਉਣੀ ਹੈ, ਇਹਨੇ ਆਪਣੇ ਹੱਥ ਤੇ ਲਿਆਉਣੀ ਹੈ ਨਾ।
ਹਾਂ, ਸਹੀ ਗੱਲ ਆ ਗਈ।
ਸਹੀ ਗੱਲ ਹੈ। ਮੇਰੇ ਤਾਂ ਆਪਾਂ ਨੂੰ ਆਪਦੇ ਆਪ ਲਿਆਉਣੀ ਪਊਗੀ, ਹੱਥ ਦੀ ਫਿਨਿਸ਼ਿੰਗ ਆਊਗੀ।
ਹੂੰ।
ਦਿਖਾ ਕੱਲੀ ਬੇਲ ਦੀ ਕਰੀ, ਇਹ ਸਾਰੇ ਸ਼ਿਮਤੀ ਕਰੇ ਨੇ ਮਸ਼ਲੀਨ ਤੇ, ਜਿਵੇਂ ਹੁਣ ਅੱਗੇ ਸੇਲ ਹੋਊ।
ਹਾਂ, ਮੰਮੀ ਦੇ ਸੂਟ ਨਾਲ ਦਾ ਸੂਟ ਆਇਆ ਤਾਂ ਮੇਰੀ ਮੰਮੀ ਦੇ ਮੈਂ ਕੱਢਣਾ ਸੂਟ ਜਿਹੜਾ, ਉਹ ਸੇਮ ਹੀ ਕੱਢਿਆ ਹੋਇਆ ਹੈਗਾ।
ਹਾਂ, ਅੱਛਾ, ਇੰਨੀ ਕੁ ਵਰਕ।
ਹਾਂ, ਇੰਨਾ ਕੀਤਾ ਹੋਇਆ ਮੇਰਾ ਵਰਕ ਆ ਮਾਸੀ ਦੇ ਮੁੰਡੇ ਦੇ ਵਿੱਚ ਪਾਇਆ ਸੀ ਮੈਂ।
ਹਾਂ, ਇੱਕ ਇੱਕ ਮੈਂ ਆ ਆਪਣੇ ਲਈ ਕਰਿਆ ਸੀ, ਹਲੇ ਸਟਿਚ ਕੀਤਾ ਨਹੀਂ ਹੈਗਾ ਮੈਂ।
ਅੱਛਾ।
ਇਹ ਵੀ ਜਾਮ ਤੇ
ਚਲ ਆਪਾਂ ਤਾਂ ਨਜ਼ਾਰੇ ਲੈਣੇ ਫਿਰ ਆਪਦੇ ਕੱਢ ਕੇ ਪਾ ਲਵਾਂਗੇ।
ਹੈ। ਹਾਂ, ਬਸ ਆ ਬਾਹਾਂ ਤੇ ਕੱਟ ਵਰਕ ਕਰ ਲਿਆ, ਸਿੰਪਲ ਜੀ ਕਰਿਆ ਬਸ ਇੱਕ ਥੋੜਾ ਜਿਹਾ।
ਹਾਂ।
ਇਹ ਮੈਂ ਪਹਿਲੀ ਵਾਰ ਇਹੀ ਕਰਿਆ ਸੀ।
ਅੱਛਾ।
ਹੂੰ ਐਵੇਂ ਕੱਟ ਵਰਕ
ਹਾਂ, ਬਹੁਤ ਵਧੀਆ ਕੀਤਾ ਹੋਇਆ ਵੀ, ਬਹੁਤ ਸੋਹਣਾ ਗਾ। ਬਹੁਤ ਵਧੀਆ।
ਮੇਰੇ ਕੋ ਦਿਖਾਈ ਨੇੜੇ ਤੇ ਵੀ ਬਹੁਤ ਸੋਹਣੇ ਨੇ ਫੁੱਲ।
ਹੂੰ, ਬਹੁਤ ਵਧੀਆ ਕੀਤਾ ਹੋਇਆ, ਬਹੁਤ ਸਾਫੀ ਹੈ ਵਧੀਆ।
ਫਿਨਿਸ਼ਿੰਗ ਬਹੁਤ ਹੈ ਤੇ ਇਹ ਹਲੇ ਮੈਂ ਹੁਣ ਸਟਿਚ ਕਰੂੰਗੀ।
ਹੂੰ। ਹਾਂ, ਨਾ ਵਧੀਆ ਵਧੀਆ।
ਬਸ ਇਹਦੀ ਤਾਂ ਵੀ ਮਸ਼ੀਨ ਤੇ ਦਸ ਕੁ ਸੂਟ ਕਰੇ ਨੇਗੇ, ਬਾਕੀ ਉਹ ਕੰਪਿਊਟਰ ਉਹ ਤੇ ਕਾਫੀ ਕਰਤੇ ਸੀਗੇ।
ਸਹੀ ਗੱਲ ਆ। ਹੂੰ, ਨਾ ਵਧੀਆ ਵਧੀਆ, ਬਹੁਤ ਸੋਹਣਾ।
ਹੂੰ ਨਾ ਕੰਮ ਤਾਂ ਚੱਲੀ ਜਾਂਦਾ ਸੋਹਣਾ।
ਮੈਂ ਕੰਮ ਤਾਂ ਆਪਣੇ ਪਿੰਡ ਦਾ ਨਾ ਬਹੁਤ ਵਧੀਆ ਚੱਲਦਾ ਗਾ, ਵੀ ਪਿੰਡ ਛੋਟਾ ਹੀ ਆਪਣਾ ਐਵੇਂ ਕੰਮ।
ਨਾ ਬਹੁਤ ਵਧੀਆ ਚੱਲੀ ਹੈ। ਹਾਂ ਹਾਂ ਹਾਂ, ਬਹੁਤ ਵਧੀਆ ਚੱਲ ਬੋਲੂਗੀ ਏਦਾਂ ਕਿ ਭੂਆ ਜੀ।
ਚਲ ਮੈਂ ਫੜੀ ਹੁੰਦੀ ਹਾਂ। ਹਾਂ ਭਾਬੀ, ਬਹੁਤ ਸੋਹਣੀ ਨੇ। ਇੱਕ ਤੇਰਾ ਵੀਰਾ ਹੁਣ ਕਾਹਲ ਕਰਦਾ, ਮੈਂ ਜਾਣਾਗਾ। ਨਹੀਂ ਮੈਂ ਹੋਰ ਰੁਕ ਜਾਣਾ ਥੋੜਾ ਟਾਈਮ, ਫਿਰ ਕੋਈ ਨਾ ਮੈਂ ਫੇਰ ਆ ਕੇ ਜਾਵਾਂਗੀ, ਠੀਕ ਆ?
ਅੱਛਾ, ਨਾ ਕੋਈ ਨਾ, ਮਾਰ ਜਾ ਕਰ ਗੇੜਾ ਜਦੋਂ ਆਉਂਦੀ ਹੁੰਦੀ ਹਾਂ।
ਹਾਂ, ਠੀਕ ਆ ਭਾਬੀ, ਹੋਰ ਤੂੰ ਆਈ ਚੰਗਾ ਜ਼ਰੂਰ ਸਾਡੇ ਕੋਲ।
ਠੀਕ ਹੈ, ਚੰਗਾ, ਮੈਂ ਜ਼ਰੂਰ ਆਉਂਗੀ।
ਹੋਰ ਅੱਗੇ ਮੈਨੂੰ ਬਹੁਤ ਵਧੀਆ ਕਢਾਈ ਲੱਗੀ, ਬਹੁਤ ਸੋਹਣਾ ਕੰਮ ਕਰਦੇ ਹੋ, ਬਹੁਤ ਵਧੀਆ ਜੀ ਲੱਗਿਆ।
ਠੀਕ ਹੈ ਬਸ।
ਚੱਲੀ ਜਾਂਦਾ ਹਨਾ।
ਹੋਰ ਨਾ, ਵਧੀਆ ਵਧੀਆ, ਮਿਹਨਤ ਆਪਣੀ ਹੱਥਾਂ ਦੀ ਨਾ ਤਾਂ।
ਉਹੀ ਤਾਂ ਹੈ ਦੀਦੀ।
ਹੂੰ, ਕੋਈ ਡਰ ਨਹੀਂ।
ਤੇ ਇੱਥੇ ਜੀ ਆਪਾਂ ਆਪਣੀ ਵੀਡੀਓ the and ਕਰਦੇ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਇੱਥੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ।